ਦੀਦੀ, ਮੈਨੂੰ ਵੀ ਮਾਈਕ੍ਰੋਵੇਵ ਚਲਾਉਣਾ ਸਿਖਾ ਦਿਓ।
ਰੀਤ, ਤੈਨੂੰ ਮਾਈਕ੍ਰੋਵੇਵ ਬਿਲਕੁਲ ਵੀ ਚਲਾਉਣਾ ਨਹੀਂ ਆਉਂਦਾ?
ਉਹ ਦੀਦੀ, ਸਾਡੇ ਘਰ ਹੈ ਨਹੀਂ ਸੀਗਾ ਤੇ ਮੈਂ ਸੋਚਿਆ ਕਿਤੇ ਮੇਰੇ ਤੋਂ ਕੋਈ ਨੁਕਸਾਨ ਨਾ ਹੋ ਜੇ, ਤਾਂ ਕਰਕੇ ਮੈਂ ਸੋਚਿਆ ਤੁਹਾਨੂੰ ਪੁੱਛ ਲੈਂਦੀ ਹਾਂ।
ਜੋਤ ਪੁੱਤ, ਸਿਖਾ ਦੇ ਰੀਤ ਨੂੰ ਮਾਈਕ੍ਰੋਵੇਵ ਚਲਾਉਣਾ। ਇਹਨੇ ਕਿਹੜਾ ਵਿਚਾਰੀ ਨੇ ਦੇਖਿਆ ਮਾਈਕ੍ਰੋਵੇਵ, ਨਾ ਕਦੀ ਚਲਾਇਆ। ਇਹਨੇ ਤਾਂ ਆਪਣੇ ਘਰੇ ਆ ਕੇ ਦੇਖਿਆ। ਇਹਦੇ ਤਾਂ ਪੇਕੇ ਵਿਚਾਰੇ ਗਰੀਬ ਐ, ਇਹ ਤਾਂ ਗਰੀਬੀ ਚੋਂ ਆਈ ਐ, ਫਿਰ ਇਹਨੂੰ ਮਾਈਕ੍ਰੋਵੇਵ ਕਿੱਥੋਂ ਚਲਾਉਣਾ ਆ ਜਾਊਗਾ? ਇਹਨਾਂ ਨੂੰ ਤਾਂ ਦੋ ਟਾਈਮ ਦੀ ਰੋਟੀ ਮਸਾਂ ਜੁੜਦੀ ਸੀ, ਹਨਾ? ਸਿਖਾ ਦੇ ਮੇਰੀ ਧੀ। ਦਰਅਸਲ ਨਾ ਗਰੀਬ ਘਰ ਦੀਆਂ ਕੁੜੀਆਂ ਨੂੰ ਅਮੀਰ ਘਰਾਂ ਵਿੱਚ ਐਡਜਸਟਮੈਂਟ ਕਰਨੀ ਬਹੁਤ ਔਖੀ ਹੁੰਦੀ ਹੈ। ਜਿਵੇਂ ਕਿ ਇਹ ਨਹੀਂ ਵਿਚਾਰੀ ਐਡਜਸਟਮੈਂਟ ਆਪਣੇ 'ਚ ਕਰ ਪਾ ਰਹੀ, ਤੇ ਇਹਦਾ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ ਆ। ਤੈਨੂੰ ਪਤਾ, ਅਸੀਂ ਤਾਂ ਬਰਾਤ ਵਿੱਚ ਬੰਦੇ ਵੀ ਬਹੁਤ ਘੱਟ ਲੈ ਕੇ ਗਏ ਸੀ। ਅੱਧੇ ਰਿਸ਼ਤੇਦਾਰ ਤਾਂ ਸਾਡੇ ਨਾਰਾਜ਼ ਹੋ ਗਏ ਵੀ ਸਾਨੂੰ ਬਰਾਤ ਨਹੀਂ ਲੈ ਕੇ ਗਏ। ਹੁਣ ਉਹਨਾਂ ਨੂੰ ਕੀ ਦੱਸਦੇ ਵੀ ਮੋਹਰੇ ਬੰਦੇ ਵਿਚਾਰੇ ਬਾਲੇ ਗਰੀਬ ਐ।
ਸਹੀ ਕਹਿ ਰਹੇ ਹੋ ਮੰਮੀ ਜੀ ਤੁਸੀਂ। ਸਾਡੇ ਘਰ ਵਿੱਚ ਭਾਵੇਂ ਦੋ ਟਾਈਮ ਦੀ ਰੋਟੀ ਮਿਲਦੀ ਹੈ, ਪਰ ਉਸ ਦੇ ਵਿੱਚ ਪਿਆਰ ਤੇ ਇੱਜ਼ਤ ਹੁੰਦਾ ਹੈ, ਜੋ ਕਿ ਮੈਨੂੰ ਇੱਥੋਂ ਨਹੀਂ ਮਿਲ ਰਿਹਾ। ਸਾਡੇ ਘਰ ਵਿੱਚ ਮਿਲਾਵਟ ਨਹੀਂ ਹੁੰਦੀ। ਤੇ ਹਾਂ, ਰਹੀ ਗੱਲ ਇਹਨਾਂ ਮਸ਼ੀਨਾਂ ਦੀ, ਸਾਡੇ ਘਰ ਵਿੱਚ ਨਹੀਂ ਸੀਗੀਆਂ ਮਸ਼ੀਨਾਂ, ਪਰ ਇੱਕ ਦੂਸਰੇ ਨੂੰ ਇੱਜ਼ਤ ਦਿੱਤੀ ਜਾਂਦੀ ਸੀਗੀ। ਤੇ ਮੈਂ ਜਦੋਂ ਦੀ ਇਸ ਘਰ ਦੇ ਵਿੱਚ ਆਈ ਹਾਂ, ਮੈਨੂੰ ਇੱਕ ਘੁਟਨ ਜਿਹੀ ਮਹਿਸੂਸ ਹੁੰਦੀ ਆ। ਮੈਨੂੰ ਕਦੇ ਵੀ ਆਪਣਾਪਨ ਨਹੀਂ ਲੱਗਿਆ। ਹਜੇ ਤਾਂ ਮੈਨੂੰ ਹਫਤਾ ਵੀ ਨਹੀਂ ਹੋਇਆ ਇਸ ਘਰ ਦੇ ਵਿੱਚ ਆਏ ਨੂੰ, ਤੇ ਤੁਸੀਂ ਮੇਰੇ ਨਾਲ ਮੰਮੀ ਜੀ ਇਦਾਂ ਦਾ ਸਲੂਕ ਕਰਦੇ ਹੋ, ਤੇ ਮੈਂ ਆਪਣੀ ਪੂਰੀ ਜ਼ਿੰਦਗੀ ਕਿੱਦਾਂ ਕੱਟੂੰਗੀ ਇਸ ਘਰ ਦੇ ਵਿੱਚ?
ਮਾਂ, ਰੀਤ ਸਹੀ ਤਾਂ ਕਹਿ ਰਹੀ ਹੈ। ਜੇ ਤੂੰ ਆਪਣੇ ਘਰ ਦੀ ਤੁਲਨਾ ਇਹਦੇ ਘਰ ਨਾਲ ਕਰ ਰਹੀ ਹੈ, ਤਾਂ ਇਹਦੇ ਸਰੀਰ ਦੀ ਤੁਲਨਾ ਵੀ ਮੇਰੇ ਨਾਲ ਕਰਨਾ ਵਾ। ਰੀਤ ਨੂੰ ਇਹਦੇ ਮਾਪਿਆਂ ਨੇ ਬਹੁਤ ਚੰਗੇ ਸੰਸਕਾਰ ਦਿੱਤੇ ਨੇ, ਤਾਂ ਹੀ ਤਾਂ ਉਹਨੇ ਮੈਨੂੰ ਅਪਾਹਜ ਨੂੰ ਅਪਣਾਇਆ। ਆਪਣੇ ਕੋਲ ਕਿਹੜੀ ਚੀਜ਼ ਦੀ ਕਮੀ ਆ ਮਾਂ? ਫਿਰ ਤੂੰ ਮੇਰੇ ਲਈ ਕੋਈ ਰਿਸ਼ਤਾ ਲੈ ਕੇ ਆਈ ਜਾਂ ਮੈਨੂੰ ਕਿਸੇ ਕੁੜੀ ਨੇ ਹਾਂ ਕੀਤੀ? ਨਹੀਂ ਨਾ ਮਾਂ। ਪਰ ਰੀਤ ਇਹੋ ਜਿਹੀ ਕੁੜੀ ਆ ਮਾਂ, ਜਿਹਨੇ ਮੇਰੇ 'ਚ ਇੰਨੀਆਂ ਕਮੀਆਂ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਵਿਆਹ ਕਰਵਾਇਆ।
ਦੀਪ, ਤੁਸੀਂ ਐਂ ਕਿਉਂ ਬੋਲ ਰਹੇ ਹੋ? ਐਕਸੀਡੈਂਟ ਤਾਂ ਕਿਸੇ ਦਾ ਵੀ ਹੋ ਸਕਦਾ ਨਾ। ਨਾਲੇ ਮੈਂ ਤੁਹਾਡੇ ਨਾਲ ਵਿਆਹ ਇਸ ਕਰਕੇ ਥੋੜ੍ਹੀ ਕਰਵਾਇਆ ਸੀਗਾ ਕਿ ਤੁਹਾਡੇ ਕੋਲੇ ਪੈਸਾ ਆ ਜਾਂ ਤੁਹਾਡੇ ਕੋਲ ਬਹੁਤ ਵੱਡਾ ਘਰ ਆ। ਮੈਂ ਤਾਂ ਤੁਹਾਡੇ ਨਾਲ ਵਿਆਹ ਇਸ ਕਰਕੇ ਕੀਤਾ ਸੀਗਾ ਕਿ ਤੁਹਾਡਾ ਦਿਲ ਬਹੁਤ ਸਾਫ਼ ਆ।
ਦੇਖਿਆ ਮਾਂ, ਤੂੰ ਹੁਣ ਰੀਤ ਦੀ ਕਿੰਨੀ ਬੇਇੱਜ਼ਤੀ ਕੀਤੀ ਹੈ, ਉਹਨੇ ਫਿਰ ਵੀ ਤੇਰੀ ਤੇ ਮੇਰੀ ਇੱਜ਼ਤ ਕੀਤੀ ਹੈ। ਕੀ ਗੱਲ ਮਾਂ, ਤੂੰ ਹੁਣ ਵੀ ਰੀਤ ਨੂੰ ਆਪਣੀ ਨੂੰਹ ਨਹੀਂ ਮੰਨਦੀ? ਮਾਂ, ਮੇਰੀ ਤੇਰੇ ਤੋਂ ਇੱਕੋ ਹੀ ਮੰਗ ਹੈ, ਤੂੰ ਰੀਤ ਨੂੰ ਵੀ ਓਨਾ ਹੀ ਪਿਆਰ ਕਰ ਜਿੰਨਾ ਪਰਿਵਾਰ ਦੇ ਬਾਕੀ ਜੀਆਂ ਨੂੰ ਕਰਦੀ ਹੈ।